ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਜੋ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀ ਆ ਉਹਨਾਂ ਸਟੂਡੈਂਟਸ ਲਈ ਜੋ ਪੰਜਾਬ ਪੁਲਿਸ ਕਾਂਸਟੇਬਲ ਦੀ ਪ੍ਰੈਪਰੇਸ਼ਨ ਕਰ ਚੁੱਕੇ ਆ ਤੇ ਉਹਨਾਂ ਦਾ ਡ੍ਰੀਮ ਆ ਕਿ ਇੱਕ ਗਵਰਨਮੈਂਟ ਜੌਬ ਨੂੰ ਹਾਸਲ ਕਰਨਾ ਤੇ ਚਾਲੀ ਤੋਂ ਪੰਜਾਹ ਹਜ਼ਾਰ ਦੀ ਜੋ ਇਨਕਮ ਆ ਉਹ ਅਰਨ ਕਰ ਸਕਣ ਤੇ ਆਪਣਾ ਫਿਊਚਰ ਸਿਕਿਉਰ ਕਰ ਸਕਣ। ਤਾਂ ਅਜਿਹੀ ਹੀ ਵੀਡੀਓ ਅੱਜ ਆਪਾਂ ਲੈ ਕੇ ਆਏ ਆ ਤੇ ਸਾਰੀਆਂ ਡਿਟੇਲਸ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੰਨੀਆਂ ਪੋਸਟਸ ਆਈਆਂ ਹੋਈਆਂ ਨੇ, ਕਿਹੜੀਆਂ ਪੋਸਟ ਨੇ, P triple S B ਤੇ ਆਈਆਂ ਹੋਈਆਂ ਨੇ ਇਹ, ਤੇ ਤੁਸੀਂ ਕਿਸ ਤਰ੍ਹਾਂ ਇਸ ਨੂੰ ਅਚੀਵ ਕਰ ਸਕਦੇ ਹੋ, ਐਗਜ਼ਾਮ ਪੈਟਰਨ ਕੀ ਰਹਿਣ ਵਾਲਾ ਗਾ ਤੇ ਪ੍ਰੈਪਰੇਸ਼ਨ ਕਿਵੇਂ ਕਰ ਸਕਦੇ ਆ। ਸੋ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਚੈਨਲ ਤੇ ਤਿੰਨ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਨੇ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਗਵਰਨਮੈਂਟ ਐਗਜ਼ਾਮ ਦੀ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿ ਕਿਹੜੀਆਂ ਪੋਸਟ ਨੇ। ਪੋਸਟ ਨੇ ਜੇਲ੍ਹ ਵਾਰਡਨ ਦੀਆਂ ਚਾਰ ਸੌ ਇਕਹੱਤਰ ਪੋਸਟਾਂ, ਜਿਸ ਦੇ ਵਿੱਚ ਵੀ ਮੈਟਰਨ ਨੇ ਤੇ ਉਹਦੇ ਵਿੱਚੋਂ ਬਾਕੀ ਨਹੀਂ ਹੈ, ਜਿਹੜੀਆਂ ਸਾਰੀਆਂ ਪੋਸਟ ਨੇਗੀਆਂ ਸਾਰਿਆਂ ਵਾਸਤੇ ਨੇ, ਠੀਕ ਹੈ ਜੀ। ਸੋ ਇਹ ਬਹੁਤ ਵਧੀਆ ਜੋ P triple S B ਤੇ ਪੋਸਟਸ ਆਈਆਂ ਹੋਈਆਂ ਨੇਗੀਆਂ, ਜਿਨ੍ਹਾਂ ਨੇ ਪੰਜਾਬ ਪੁਲਿਸ ਕਾਂਸਟੇਬਲ ਦੀ ਤਿਆਰੀ ਕੀਤੀ ਆ ਉਹਨਾਂ ਲਈ ਬਹੁਤ ਜ਼ਿਆਦਾ ਈਜ਼ੀ ਹੋ ਜਾਊਗਾ, ਕਿਉਂਕਿ ਜੋ ਐਗਜ਼ਾਮ ਪੈਟਰਨ ਆ ਲਗਭਗ ਲਗਭਗ ਸੇਮ ਜਿਹਾ ਹੀ ਆ। ਸਾਰੀਆਂ ਚੀਜ਼ਾਂ ਆਪਾਂ ਡਿਸਕਸ ਕਰਾਂਗੇ। ਤੇ ਜੋ ਏਜ ਆ ਗਈ ਤੁਹਾਡੀ ਸਤਾਈ ਤੱਕ ਹੋਣੀ ਚਾਹੀਦੀ ਹੈਗੀ, ਤੇ ਉਸ ਤੋਂ ਬਾਅਦ ਜਨਰਲ ਵਾਸਤੇ, ਤੇ ਉਸ ਤੋਂ ਬਾਅਦ ਪੰਜ ਪੰਜ ਸਾਲ ਦੀ ਜੋ ਰਿਲੈਕਸੇਸ਼ਨ ਆ ਉਹ ਕੈਟਾਗਰੀ ਵਾਈਜ਼ ਤੁਹਾਨੂੰ ਮਿਲਦੀ ਰਹਿੰਦੀ ਹੈਗੀ। ਤੇ ਐਗਜ਼ਾਮ ਆ ਜੋ ਉਹ ਹੋਏਗਾ ਸੌ ਮਾਰਕਸ ਦਾ। ਸਿਲੇਬਸ ਕੀ ਹੈਗਾ, ਇਹਦੇ ਬਾਰੇ ਬਹੁਤ ਜ਼ਿਆਦਾ ਜੋ ਬੱਚਿਆਂ ਦੇ ਮਨ ਦੇ ਵਿੱਚ ਇੱਕ ਕਹਿ ਲਓ ਤੁਸੀਂ ਦੁਵਿਧਾ ਹੈਗੀ ਕਿ ਸਾਨੂੰ ਸਿਲੇਬਸ ਹੀ ਨਹੀਂ ਪਤਾ ਲੱਗ ਰਿਹਾ ਤੇ ਐਗਜ਼ਾਮ ਕਿੱਦਾਂ ਹੋਣਾ, ਸਾਰੀਆਂ ਚੀਜ਼ਾਂ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਸੋ ਜੇਕਰ ਤੁਹਾਡੇ ਕੋਲ ਪੈਨ ਕਾਪੀ ਨਹੀਂ ਹੈ, ਪੈਨ ਕਾਪੀ ਲੈ ਕੇ ਇੱਕ ਵਾਰ ਪੌਜ਼ ਕਰ ਲਓ ਵੀਡੀਓ ਨੂੰ, ਫੇਰ ਚਲਾਇਓ, ਠੀਕ ਹੈ ਜੀ। ਸੋ ਜੋ ਐਗਜ਼ਾਮ ਆ ਤੁਹਾਡਾ ਪੰਜਾਬ ਪੁਲਿਸ ਦੇ ਐਗਜ਼ਾਮ ਵਾਂਗ ਹੀ ਸੌ ਮਾਰਕਸ ਦਾ ਹੋਣਾਗਾ, ਤੇ ਐਲੀਜੀਬਿਲਟੀ ਆ ਜੋ ਤੁਹਾਡੀ ਉਹ ਟਵੈਲਥ ਪਾਸ ਹੋਣੀ ਚਾਹੀਦੀ ਹੈ। ਟੈਂਥ ਦੇ ਵਿੱਚ ਤੁਹਾਡੀ ਪੰਜਾਬੀ ਜੋ ਕੰਪਲਸਰੀ ਆ ਪਾਸ ਕਰਨੀ, ਠੀਕ ਹੈ ਜੀ। ਟੈਂਥ ਦੇ ਵਿੱਚ ਤੁਸੀਂ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈਗੀ। ਤੇ ਜੋ ਗਰਲਜ਼ ਦਾ ਥੋੜਾ weight ਦਾ ਹੈਗਾ, ਬਾਕੀ ਸਭ ਜੋ ਤੁਹਾਡੀ ਚੈਸਟ ਆ ਗਈ ਮੁੰਡਿਆਂ ਦੀ ਤੇਤੀ ਤੋਂ ਲਾ ਕੇ ਚੌਂਤੀ, ਸਾਢੇ ਚੌਂਤੀ ਇੰਨੀ ਕੁ ਹੋਣੀ ਚਾਹੀਦੀ ਹੈਗੀ। ਪੰਜਾਹ ਪਚਵੰਜਾ ਕਿਲੋ ਕੁੜੀਆਂ ਦਾ weight ਹੋਣਾ ਚਾਹੀਦਾ ਹੈਗਾ। ਸਾਰੀਆਂ ਚੀਜ਼ਾਂ ਜੋ ਨੋਟੀਫਿਕੇਸ਼ਨ ਹੈਗੀ ਤੁਸੀਂ ਮੇਰੇ ਤੋਂ ਉਹ ਵੀ ਲੈ ਸਕਦੇ ਹੋ, ਇੰਸਟਾਗ੍ਰਾਮ ਤੇ ਮੈਨੂੰ ਡੀਐਮ ਕਰ ਦਿਓ, ਮੈਂ ਤੁਹਾਨੂੰ ਜੋ ਇਹਦੀ ਪੀਡੀਐਫ ਆ ਉਹ ਵੀ ਪ੍ਰੋਵਾਈਡ ਕਰਾ ਦੂੰਗਾ ਜੇਕਰ ਤੁਸੀਂ ਚਾਹੁੰਦੇ ਹੋ, ਠੀਕ ਹੈ ਜੀ। ਸੋ ਜੋ ਇਹਦਾ ਐਗਜ਼ਾਮ ਪੈਟਰਨ ਹੈਗਾ, ਸਿਲੇਬਸ ਕੀ ਹੈਗਾ, ਇਹ ਚੀਜ਼ ਬਾਰੇ ਸਾਰਿਆਂ ਦੇ ਮਨ ਦੇ ਵਿੱਚ ਡਾਊਟ ਆ। ਸੋ ਪਹਿਲਾਂ ਦੱਸਦਾ ਕਿ ਸੌ ਮਾਰਕਸ ਦਾ ਜੋ ਐਗਜ਼ਾਮ ਤੁਹਾਡਾ ਆਉਣਾ, ਉਹਦੇ ਵਿੱਚ ਤੁਸੀਂ ਪੱਚੀ ਪੱਚੀ ਦੇ ਬਸ ਚਾਰ ਸੈਕਸ਼ਨ ਕਰ ਲੈਣੇ ਨੇਗੇ, ਬਹੁਤ ਜ਼ਿਆਦਾ ਈਜ਼ੀ ਹੈਗਾ।
ਪੱਚੀ ਮਾਰਕਸ ਦਾ ਹੀ ਤੁਹਾਨੂੰ ਦੇਖੋ ਰੀਜ਼ਨਿੰਗ ਆਉਣੀ ਹੈ, ਪੱਚੀ ਦਾ ਜੋ ਮੈਥ ਆਉਣਾਗਾ, ਠੀਕ ਹੈ ਜੀ। ਜੋ ਪੱਚੀ ਮਾਰਕਸ ਦੀ ਤੁਹਾਨੂੰ ਜਨਰਲ ਅਵੇਅਰਨੈਸ ਆਉਣੀ ਆ, ਸਤਾਰਾਂ ਮਾਰਕਸ ਦਾ ਜੋ ਤੁਹਾਨੂੰ ਪੰਜਾਬੀ ਤੇ ਇੰਗਲਿਸ਼ ਮਿਕਸ ਕਰਕੇ ਆਉਣੀ ਆ, ਅੱਠ ਸੱਤ ਮਾਰਕਸ ਕਰ ਉਹ ਅੱਠ ਨੌਂ ਮਾਰਕਸ ਕਰ ਲੈਣ ਜਾਂ ਸੱਤ ਦਸ ਮਾਰਕਸ ਕਰ ਲੈਣ, ਦਸ ਸੱਤ ਕਰ ਲੈਣ, ਸਤਾਰਾਂ ਮਾਰਕਸ ਦੀ ਯਾਨੀ ਕਿ ਦੋਨੇ ਲੈਂਗੁਏਜਸ ਆਉਣੀਆਂ ਨੇ। ਫਿਰ ਕੰਪਿਊਟਰ ਜੋ ਡਿਜੀਟਲ ਸਕਿੱਲ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਅੱਠ ਨੰਬਰ ਦੀ ਉਹ ਆਉਣੀ ਆ। ਸੋ ਪੱਚੀ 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 ਦੇ ਹਿਸਾਬ ਨਾਲ ਤੁਹਾਨੂੰ ਇਹ ਸੌ ਜੋ ਮਾਰਕਸ ਦਾ ਐਗਜ਼ਾਮ ਆਉਣਾਗਾ ਤੇ ਟਾਈਮ ਆ ਜੋ ਤੁਹਾਡਾ ਓਨਾ ਹੀ ਰਹੂਗਾ, ਜੋ ਟੂ ਆਵਰਸ ਦੇ ਲਗਭਗ ਹੁੰਦਾਗਾ। ਸੋ ਉਹਦੇ ਵਿੱਚ ਹੀ ਤੁਸੀਂ ਇਹ ਕਰਨਾ ਹੋਊਗਾ। ਪੰਜਾਬੀ ਦੇ ਵਿੱਚ ਕੀ ਹੁੰਦਾਗਾ? ਜੋ ਨਾਮ, ਪੜਨਾਮ, ਸਮਾਨਾਰਥਕ, ਵਿਰੋਧੀ, ਜੋ ਸਾਰੀਆਂ ਉਹ ਚੀਜ਼ਾਂ ਹੋ ਗਈਆਂ, ਤੇ ਜੋ ਮੈਥ ਆ, ਸਿੰਪਲ ਮੈਥ ਹੋਣਾਗਾ, ਜੋ ਅਰਥਮੈਟਿਕ ਮੈਥ ਹੁੰਦਾਗਾ, ਜਿਹਦੇ ਵਿੱਚ ਤੁਹਾਡੀ ਪਰਸੈਂਟੇਜ ਹੋ ਜਾਂਦੀ ਹੈਗੀ ਤੇ ਮਿਕਸਚਰ ਐਲੀਗੇਸ਼ਨ ਹੋ ਗਿਆ ਤੇ ਰੇਸ਼ੋ ਪ੍ਰੋਪੋਰਸ਼ਨ ਐਂਡ ਹੋਰ ਪ੍ਰੋਫਿਟ ਲਾਸ ਹੋ ਗਿਆ, ਸੀਪੀਐਸਪੀ ਹੋ ਗਿਆ। ਤੇ ਰੀਜ਼ਨਿੰਗ ਆ ਜੋ ਸਿੰਪਲ ਰੀਜ਼ਨਿੰਗ ਵੀ ਸਿੰਪਲ ਆਉਣੀ ਹੈਗੀ, ਦੂਜੀ ਕ੍ਰਿਟੀਕਲ ਰੀਜ਼ਨਿੰਗ ਨਹੀਂ ਆਉਣੀ ਹੈਗੀ। ਤੇ ਬਾਕੀ ਜੋ ਹਿਸਟਰੀ ਐਂਡ ਕਲਚਰ ਹੈਗਾ, ਤਾਂ ਤੁਸੀਂ ਉਹ ਜ਼ਰੂਰ ਪੜ੍ਹ ਕੇ ਜਾਇਓ। ਪੰਜਾਬ ਦਾ ਹਿਸਟਰੀ ਐਂਡ ਕਲਚਰ, ਉਹਦਾ ਉਹਦੀ ਬੜੀ ਇੰਪੋਰਟੈਂਟ ਉਹਦਾ ਬੜਾ ਇੰਪੋਰਟੈਂਟ ਰੋਲ ਹੋ ਜਾਣਾਗਾ, ਕਿਉਂਕਿ ਉਹਦੇ ਵਿੱਚੋਂ ਵੀ ਜੋ ਵਧੀਆ ਵੇਟੇਜ ਨਾਲ ਆ ਤੁਹਾਡਾ ਐਗਜ਼ਾਮ ਦੇ ਵਿੱਚ ਆਉਂਦਾਗਾ। ਸੋ ਜੇਲ੍ਹ ਵਾਰਡਨ ਦਾ ਜੇ ਕੰਪਲੀਟ ਸਿਲੇਬਸ ਤੁਸੀਂ ਜਾਣਨਾ ਚਾਹੁੰਦੇ ਹੋਗੇ ਵੀ ਇੱਕ ਇੱਕ ਚੀਜ਼ ਦਾ ਵਧੀਆ ਦੱਸਿਆ ਜਾਵੇ ਵੀ ਕੀ ਕੀ ਆਉਣਾਗਾ, ਤਾਂ ਉਹਦੇ ਵਾਸਤੇ ਆਪਾਂ ਸੈਪਰੇਟ ਵੀਡੀਓ ਬਣਾ ਦਾਂਗੇ ਜੇਕਰ ਤੁਸੀਂ ਕਮੈਂਟ ਕਰੋਗੇ। ਸੋ ਇੱਕ ਬਹੁਤ ਵਧੀਆ ਮੌਕਾ ਗਾ। ਚੌਵੀ ਅਗਸਤ ਤੱਕ ਇਹਦੀ ਡੇਟ ਹੈਗੀ, ਅਠਾਈ ਤੋਂ ਸਟਾਰਟ ਹੋਏ ਸੀਗੇ, ਹਜੇ ਬਹੁਤ ਟਾਈਮ ਪਿਆਗਾ। ਸੋ ਹੁਣੇ ਛੇਤੀ ਛੇਤੀ ਜਾ ਕੇ ਆਪਣਾ ਫਾਰਮ ਜਲਦੀ ਤੋਂ ਜਲਦੀ ਫਿਲ ਕਰ ਦਿਓ ਤਾਂ ਕਿ ਤੁਸੀਂ ਇਸ ਜੌਬ ਨੂੰ ਅਚੀਵ ਕਰ ਸਕੋ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇਨਫੋਰਮੇਟਿਵ ਵੀਡੀਓ ਦੇ ਨਾਲ। ਉਮੀਦ ਹੈ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਤਾਂ ਚੈਨਲ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ। Thank you, ਧੰਨਵਾਦ।